ਸਲੋਕ ਮਲਾ ਚੌਥਾ ਅੰਤਰ ਅਗਿਆਨ ਭਈ ਮਤ ਮਦਮ ਸਤਿਗੁਰ ਕੀ ਪਰਤੀਤ ਨਹੀਂ ਅੰਦਰ ਕਾਪਟ ਸਭ ਕਪਟੋ ਕਰ ਜਾਣੈ ਕਾਪਟੇ ਖਪਾ ਖਪਾਈ ਇਹ ਸਲੋਕ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜਿਆਂ ਦਾ ਸੋਰਣਕੀ ਵਾਰ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ ਇਹ ਸਲੋਕ 642 ਨੰਬਰ ਅੰਗ ਉਤੇ ਅੰਕਿਤ ਕੀਤਾ ਹੋਇਆ ਹੈ ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਪਰਮਾਨ ਕਰਦੇ ਹਨ ਅੰਤਰ ਅਗਿਆਨ ਅੰਤਰ ਕਹਿੰਦੇ ਨੇ ਅੰਦਰ ਹਿਰਦੇ ਵਿੱਚ ਅਗਿਆਨ ਜਿਹਨੂੰ ਕੋਈ ਸੋਝ ਨਹੀਂ ਹੁੰਦੀ ਭਈ ਮਤ ਮਦਮ ਮਦਮ ਕਹਿੰਦੇ ਨੇ ਭੈੜੀ ਸਤ ਗੁਰ ਕੀ ਪ੍ਰਤੀਤ ਨਹੀਂ ਉਹ ਸਤ ਗੁਰ ਦਾ ਸਿੱਧਕ ਨਹੀਂ ਹੁੰਦਾ ਸਤਿਗੁਰੂ ਦਾ ਸਤਕਾਰ ਨਹੀਂ ਕਰਦਾ ਅੰਦਰ ਕਪਟ ਸਭ ਕਪਟੋ ਕਰ ਜਾਣਾ ਕਪਟ ਕਹਿੰਦੇ ਨੇ ਧੋਖਾ ਅੰਦਰ ਕਪਟ ਜਿਸ ਦੇ ਅੰਦਰ ਧੋਖਾ ਹੋਵੇ ਕਪਟੋ ਕਰ ਜਾਣਾ ਕਰ ਜਾਣਾ ਸਾਰਾ ਸੰਸਾਰ ਕਪਟੇ ਧੋਖੇ ਦੇ ਵਿੱਚ ਖਪੈ ਗਪਾਈ ਸਾਰਾ ਹੀ ਸੰਸਾਰ ਇਸ ਧੋਖਾ ਬਰਤਾਰਿਆ ਹੈ ਕਰ ਰਿਹਾ ਹੈ ਸਤ ਗੁਰ ਕਾ ਭਾਣਾ ਚਿਤ ਨ ਆਵੈ ਆਪਣ ਸੁਆਇ ਫਿਰਾਹੀ ਕਿਰਪਾ ਕਰੇ ਜੀ ਆਪਣੀ ਤਾਂ ਨਾਨਕ ਸ਼ਬਦ ਸਮਾਹੀ ਸਤਿਗੁਰ ਕਾ ਪਾਣਾ ਸਤਿਗੁਰੂ ਦਾ ਹੁਕਮ ਚੇਤਨਾ ਵਿੱਚ ਚੇਤੇ ਵਿੱਚ ਨਹੀਂ ਲੈ ਕੇ ਆਉਂਦਾ ਆਪਣ ਸਵਾਏ ਫੇਰਾਈ ਸਵਾਏ ਕਹਿੰਦੇ ਨੇ ਸਵਾਰਥ ਦੇ ਲਈ ਫੇਰਾਈ ਫਿਰਦਾ ਰਹਿੰਦਾ ਕਿਰਪਾ ਕਰੇ ਜੇ ਆਪਣੀ ਜੇ ਉਹ ਅਕਾਲ ਪੁਰਖ ਪਰਮਾਤਮਾ ਆਪਣੀ ਕਿਰਪਾ ਕਰੇ ਤਾਂ ਹੈ ਨਾਨਕ ਸ਼ਬਦ ਸਮਾਈ ਤਾਂ ਹੀ ਗੁਰੂ ਦੇ ਬਚਨ ਵਿੱਚ ਗੁਰੂ ਦੇ ਸ਼ਬਦ ਵਿੱਚ ਲੀਨ ਹੋ ਪਾਈਦਾ ਹੈ ਗੁਰੂ ਸਾਹਿਬ ਪਰਮਾਨੰ ਕਰਦੇ ਹਨ ਮਨਮੁਖ ਦੇਰ ਦੇ ਵਿੱਚ ਅਗਿਆਨ ਹੈ ਉਸ ਦੀ ਅਕਲ ਹੁਸ਼ੀ ਹੁੰਦੀ ਹੈ ਤੇ ਸਤ ਗੁਰੂ ਉੱਤੇ ਉਸ ਨੂੰ ਸਿੱਧਕ ਨਹੀਂ ਹੁੰਦਾ ਮਨ ਵਿਝ ਤੋਖਾ ਹੋਣ ਕਰਕੇ ਸੰਸਾਰ ਵਿੱਚ ਵੀ ਉਹ ਸਾਰਾ ਤੋਖਾ ਹੀ ਤੋਖਾ ਵਰਤਦਾ ਸਮਝਦਾ ਹੈ ਮਨਮੁਖ ਬੰਦੇ ਆਪ ਦੁਖੀ ਹੁੰਦੇ ਆਂ ਤੇ ਹੋਰਨਾਂ ਨੂੰ ਵੀ ਦੁਖੀ ਕਰਦੇ ਆਂ ਸਤਿਗੁਰੂ ਦਾ ਹੁਕਮ ਉਹਨਾਂ ਦੇ ਚਿੱਤ ਵਿੱਚ ਨਹੀਂ ਆਉਂਦਾ ਭਾਵ ਪਾਉਣਾ ਨਹੀਂ ਮੰਨਦੇ ਤੇ ਆਪਣੀ ਗਰਜ ਦੇ ਪਿੱਛੇ ਭਟਕਦੇ ਫਿਰਦੇ ਆਂ ਏ ਨਾਨਕ ਜੇ ਹਰੀ ਆਪਣੀ ਮਿਹਰ ਕਰੇ ਤਾਂ ਹੀ ਉਹ ਗੁਰੂ ਦੇ ਸ਼ਬਦ ਵਿੱਚ ਲੀਨ ਹੁੰਦੇ ਹਨ ਮਹੱਲਾ ਚੌਥਾ ਮਨਮੁਖ ਮਾਇਆ ਮੋਹਿ ਬਿਆਪੇ ਦੁਜੈ ਪਾਏ ਮਨੁਵਾ ਥਿਰ ਨਾਹੀ ਅਨ ਦਿਨ ਜਲਤ ਰਹੈ ਦਿਨ ਰਾਤੀ ਹਮ ਕਾਪੇ ਖਪਾਈ ਗੁਰੂ ਸਹਿ ਪਰਮਾਨ ਕਰਦਿਆਨ ਮਨਮੁਖ ਮਾਇਆ ਦੇ ਪਿੱਛੇ ਤੁਰਨ ਵਾਲਾ ਮਨ ਦੇ ਪਿੱਛੇ ਤੁਰਨ ਵਾਲਾ ਮਾਇਆ ਮੋਹ ਮਾਇਆ ਵਿੱਚ ਰੰਗਿਆ ਹੋਇਆ ਮਾਇਆ ਵਿੱਚ ਗ੍ਰਸਤ ਹੋਇਆ ਹੋਇਆ ਵਿਆਪੇ ਰਹਿੰਦੇ ਨੇ ਗ੍ਰਸੇ ਹੋਏ ਨੂੰ ਮਨੂਆ ਥਿਰ ਨਾ ਹੈ ਉਹਨਾਂ ਦਾ ਜਿਹੜਾ ਮਨ ਹੈ ਉਹ ਟਿਕਦਾ ਨਹੀਂ ਹੈ ਮਨੂਆ ਮਨ ਥਿਰ ਟਿਕਦਾ ਨਹੀਂ ਦੂਜੇ ਪਾਇ ਤੇ ਹੋਰਨਾਂ ਨੂੰ ਵੀ ਉਹ ਦੁਖੀ ਕਰਦੇ ਹਨ ਅਨ ਦਿਨ ਜਲਤਰ ਹੈ ਦਿਨ ਰਾਤੀ ਉਹ ਦਿਨ ਰਾਤ ਦੂਸਰਿਆਂ ਤੋਂ ਛੱਡਦੇ ਰਹਿੰਦੇ ਹਨ ਹਉਮੈ ਖਪੈਖ ਪਾਇ ਤੇ ਹਉਮੈ ਵਿੱਚ ਹੰਕਾਰ ਦੇ ਵਿੱਚ ਆਪ ਵੀ ਖਪ ਜਾਂਦੇ ਹਨ ਅੰਤਰ ਲੋਭ ਮਹਗੁਵਾਰਾ कै निकट ना कोई जाहे ओए आप दुखी सुख कबू ना पावहे जन्म मर है मर जाहे नानक बख्श लय प्रभु साचा ਏ ਗੁਰ ਚਰਨੀ ਚਿਤ ਲਾਹਿ ਗੁਰੂ ਸਹਿ ਫੁਰਮਾਨ ਕਰਦੇ ਹਨ ਅੰਤਰ ਲੋਭ ਜਿਨ੍ਹਾਂ ਦੇ ਅੰਦਰ ਲੋਭ ਹੈ ਮਹਾ ਗੁਬਾਰਾ ਗੁਬਾਰਾ ਕਹਿੰਦੇ ਨੇ ਹਨੇਰਾ ਤਿੰਨ ਕਹ ਉਹਨਾਂ ਦੇ ਨਿਕਟ ਨੇੜੇ ਨਾ ਕੋਈ ਜਾਏ ਉਹਨਾਂ ਦੇ ਨੇੜੇ ਕੋਈ ਵੀ ਨਹੀਂ ਠੁਕਦਾ ਕੋਏ ਆਪ ਦੁਖੀ ਸੁਖ ਕਬੂ ਨਾ ਪਰ ਉਹ ਆਪ ਦੁਖੀ ਹੁੰਦੇ ਹਨ ਕਦੇ ਵੀ ਸੁਖ ਪ੍ਰਾਪਤ ਨਹੀਂ ਕਰਦੇ ਜਨਮ ਮਰੈ ਮਰ ਜਾਹੇ ਉਹ ਜੰਮਣ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ ਨਾਨਕ ਬਖਸ਼ ਲਏ ਪ੍ਰਭ ਸਾਚਾ ਹੈ ਨਾਨਕ ਜਦੋਂ ਉਹ ਸਦਾ ਤੇ ਰਹਿਣ ਵਾਲਾ ਕਾਲਪੁਰਖ ਪਰਮਾਤਮਾ ਬਖਸ਼ ਲੈਂਦਾ ਹੈ ਕਦੋਂ ਬਖਸ਼ਦਾ ਹੈ ਜੇ ਗੁਰ ਚਰਨੀ ਚਿਤ ਲਾਹੇ ਜਦੋਂ ਉਹ ਅਕਾਲਪੁਰਖ ਪਰਮਾਤਮਾ ਦੇ ਚਰਨਾ ਵਿੱਚ ਚਿਤ ਜੋੜਦੇ ਹਨ ਗੁਰੂ ਸਾਹਿਬ ਪਰਮਾਨੰ ਕਰਦੇ ਹਨ ਮਾਇਆ ਦੇ ਮੋਹ ਵਿੱਚ ਗਰਸੇ ਹੋਏ ਮਨ ਮੁਖਾਂ ਦਾ ਮਨ ਮਾਇਆ ਦੇ ਪਿਆਰ ਵਿੱਚ ਜੀਕਥਾ ਨਹੀਂ ਟਿਕਦਾ ਹਰ ਵੇਲੇ ਦਿਨ ਰਾਤ ਮਾਇਆ ਵਿੱਚ ਸੜਦੇ ਰਹਿੰਦੇ ਹਨ ਹੰਕਾਰ ਵਿੱਚ ਆਪ ਦੁਖੀ ਹੁੰਦੇ ਹਨ ਹੋਰ ਉਹਨਾਂ ਨੂੰ ਦੁਖੀ ਕਰਦੇ ਹਨ ਉਹਨਾਂ ਦੇ ਅੰਦਰ ਲੋਭ ਰੂਪ ਵੱਡਾ ਹਨੇਰਾ ਹੁੰਦਾ ਹੈ ਕੋਈ ਮਨੁੱਖ ਉਹਨਾਂ ਦੇ ਨੇੜੇ ਨਹੀਂ ਠੁਕਦਾ ਉਹ ਆਪਣੇ ਆਪ ਨੂੰ ਦੁਖੀ ਰਹਿੰਦੇ ਹਨ ਆਪਣੇ ਆਪ ਵਿੱਚ ਹੀ ਦੁਖੀ ਰਹਿੰਦੇ ਆ ਕਦੇ ਸੁਖੀ ਨਹੀਂ ਹੁੰਦੇ ਸਦਾ ਜੰਮਣ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ ਏ ਨਾਨਕ ਜੇ ਉਹ ਗੁਰੂ ਦੇ ਚਰਨਾਂ ਵਿੱਚ ਚਿੱਤ ਜੋੜਨ ਤਾਂ ਸੱਚਾ ਹਰੀ ਉਹਨਾਂ ਨੂੰ ਬਖਸ਼ ਲਏ ਪੌੜੀ ਸੰਤ ਭਗਤ ਪ੍ਰਮਾਣ ਜੋ ਪ੍ਰਭ ਪਾਇਆ ਗੁਰੂ ਸਾਹਿਬ ਫਰਮਾਨ ਕਰਦੇ ਹਨ ਸੰਤ ਭਗਤ ਪ੍ਰਮਾਣ ਉਹ ਮਨੁੱਖ ਪ੍ਰਭ ਨੂੰ ਪਿਆਰੇ ਲੱਗਦੇ ਹਨ ਉਹ ਸੰਤ ਹਨ ਉਹ ਭਗਤ ਹਨ ਉਹ ਹੀ ਕਬੂਲ ਹਨ ਜੋ ਪ੍ਰਭ ਨੂੰ ਪਿਆਰੇ ਲੱਗਦੇ ਹਨ ਜੋ ਮਨੁੱਖ ਪ੍ਰਭ ਨੂੰ ਪਿਆਰੇ ਲੱਗਦੇ ਹਨ ਉਹ ਸੰਤਾਨ ਉਹ ਭਗਤਾਨ ਉਹ ਹੀ ਕਬੂਲ ਹਨ ਸਈ ਵਿਚਖਣਾ ਜੰਤ ਜਿਨਿ ਹਰ ਧਾਇਆ ਅੰਮ੍ਰਿਤ ਨਾਮ ਨਿਦਾਨ ਪੋਜਨ ਖਾਇਆ ਬੇਜਖਣ ਬੇਜਖਣ ਕਹਿੰਦੇ ਨੇ ਸਿਆਣੇ ਜਨਤ ਉਹ ਜੀਵ ਜਿਨਿ ਜਿਨਾਂ ਨੇ ਧਿਆਇਆ ਹਰ ਪ੍ਰਮਾਤਮਾ ਨੂੰ ਧਿਆਇਆ ਪ੍ਰਮਾਤਮਾ ਦਾ ਸਿਮਰਨ ਕੀਤਾ ਭੋਜਨ ਖਾਇਆ ਅੰਮ੍ਰਿਤ ਨਾਮ ਆਤਮਕ ਜੀਵਨ ਦੇਣ ਵਾਲਾ ਨਾਮ ਨਿਦਾਨ ਪ੍ਰਮਾਤਮਾ ਦਾ ਖਜ਼ਾਨਾ ਭੋਜਨ ਖਾਇਆ ਪਵ ਆਤਮਾ ਦਾ ਆਸਰਾ ਬਣਾਇਆ ये में भोजन शरीर आसरा है संत जना की तूर मस्तक लाया नानक पय पुनीत हर ती ਸੰਤ ਜਿਨ੍ਹਾਂ ਦੀ ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਦੀ ਗੁਰੂ ਦੀ ਸੰਗਤ ਕਰਨ ਵਾਲਿਆਂ ਦੀ ਤੂਰ ਚਰਨ ਧੂੜ ਮਸਤਕ ਮੱਥੇ ਉੱਤੇ ਨਾਨਕ ਹੈ ਨਾਨਕ ਭਏ ਪੁਨੀਤ ਉਹ ਪਵਿੱਤਰ ਹੋ ਜਾਂਦੇ ਹਨ ਹਰ ਤੀਰਥ ਨਾਇਆ ਜਦੋਂ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਨਾਤੇ ਹਨ ਭਏ ਪੁਨੀਤ ਪਵਿੱਤਰ ਹੋ ਗਏ ਹਨ ਗੁਰੂ ਸਾਹਿਬ ਫਰਮਾਨ ਕਰਦੇ ਹਨ ਉਹ ਮਨੁੱਖ ਸਿਆਣੇ ਹਨ ਜੋ ਹਰੀ ਨਾਮ ਸਿਮਰਦੇ ਹਨ ਆਤਮਿਕ ਜੀਵਨ ਦੇਣ ਵਾਲਾ ਨਾਮ ਖਜ਼ਾਨਾ ਖਜ਼ਾਨਾ ਰੂਪ ਭੋਜਨ ਖਾਂਦੇ ਹਨ ਤੇ ਸੰਤਾਂ ਦੇ ਚਰਨ ਧੂੜ ਆਪਣੇ ਮੱਥੇ ਤੇ ਲਾਉਂਦੇ ਹਨ ਹੇ ਨਾਨਕ ਇਹੋ ਜੇ ਮਨੁੱਖ ਹਰੀ ਦੇ ਭਜਨ ਰੂਪ ਤੀਰਥ ਦੇ ਨੌਂਦੇ ਹਨ ਤੇ ਉਹ ਪਵਿੱਤਰ ਹੋ ਜਾਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ